22ਆਂ ਦੇ ਵਿੱਚੋਂ ਇੱਕ ਬੰਦਾ ਪੇਮੈਂਟ ਮਿਸ ਕਰ ਰਿਹਾ ਮਾਰਗੇਜ। ਜਿਹੜੀ ਨਾਨ ਮਾਰਗੇਜ ਡੈਲਿੰਕੁਐਂਸੀ ਆ, ਉਹ ਡੈਲਿੰਕੁਐਂਸੀ ਰੇਟ ਜਿਹੜਾ ਉਹ 8.9% ਦੇ ਉੱਤੇ ਚਲਿਆ ਗਿਆ। ਮਾਰਗੇਜ ਡੈਲਿੰਕੁਐਂਸੀ ਦੇ ਵਿੱਚ ਜਦੋਂ ਬੰਦੇ ਕੋਲੋਂ ਮਤਲਬ ਘਰ ਚਲਿਆ ਜਾਂਦਾ ਉਹਦਾ ਵੀ ਉਹਦੇ ਕੋਲੋਂ ਮਾਰਗੇਜ ਨਹੀਂ ਦਿੱਤੀ ਜਾਂਦੀ, ਅੰਟੈਰੀਓ ਨੰਬਰ 1 ਦੇ ਉੱਤੇ। ਜਿਹੜੇ ਅੰਟੈਰੀਓ ਤੇ BC ਆ, ਇਹਦੇ ਵਿੱਚ ਹਾਲਤ ਜ਼ਿਆਦਾ ਮਾੜੀ ਆ। ਜਦੋਂ ਤੁਹਾਡੇ ਕੋਲੋਂ ਪੇਮੈਂਟ ਦਿੱਤੀ ਨਹੀਂ ਜਾਂਦੀ, ਉਹਨਾਂ ਦੀ ਗਿਣਤੀ ਜਿਹੜੀ ਕਾਫੀ ਜ਼ਿਆਦਾ ਵੱਧ ਰਹੀ ਹੈ ਜੀ। ਇਸ ਵੇਲੇ ਕੈਨੇਡਾ ਦੇ ਵਿੱਚ ਥੋੜਾ ਜਿਹਾ ਹਾਰਡ ਸਮਾਂ ਚੱਲ ਰਿਹਾ ਲੋਕਾਂ ਦੇ ਲਈ, ਫਾਈਨੈਂਸ਼ੀਅਲ ਤੌਰ ਦੇ ਉੱਤੇ, ਆਰਥਿਕ ਤੌਰ ਦੇ ਉੱਤੇ ਲੋਕ ਇੰਨੇ ਜ਼ਿਆਦਾ ਸੌਖੇ ਨਹੀਂ, ਲੋਕ ਥੋੜੇ ਜਿਹੇ ਤੰਗ ਨੇ, ਇਹ ਅੰਕੜੇ ਦੱਸਦੇ ਨੇ। ਤੇ ਜਦੋਂ ਲੋਕ ਤੰਗ ਹੁੰਦੇ ਆ, ਫਿਰ ਜਿਹੜੀਆਂ ਮਾਰਗੇਜ ਦੇਣੀ ਔਖੀ ਹੋ ਜਾਂਦੀ ਹੈ। ਜਿਹੜਾ ਟੋਟਲ ਕੰਜ਼ਿਊਮਰ that ਆ ਕੈਨੇਡਾ ਦੇ ਵਿੱਚ 2.55 ਟ੍ਰਿਲੀਅਨ ਡਾਲਰ ਦੱਸਦੇ ਆ। ਐਂਡ ਆਫ ਕੁਆਟਰ 1 ਦੇ ਵਿੱਚ 2025 ਦੇ ਵਿੱਚ ਕੈਨੇਡਾ ਵਾਸੀਆਂ ਦੇ ਉੱਤੇ 2.55 ਟ੍ਰਿਲੀਅਨ ਡਾਲਰ ਪਰਸਨਲ that ਆ, ਜਿਹੜੀ ਇਕੁਇਫੈਕਸ ਦੀ ਰਿਪੋਰਟ ਆ ਉਹ ਇਹ ਦੱਸਦੀ ਹੈ। 22ਆਂ ਦੇ ਵਿੱਚੋਂ ਇੱਕ ਬੰਦਾ ਪੇਮੈਂਟ ਮਿਸ ਕਰ ਰਿਹਾ ਮਾਰਗੇਜ ਦੀ। 1.4 ਮਿਲੀਅਨ ਲੋਕ, ਜਿਹੜੇ ਕਿ ਰਫਲੀ 4.5% ਬਣਦੇ ਆ, ਇਹ ਆਪਣੀਆਂ ਪੇਮੈਂਟਸ ਮਿਸ ਕੀਤੀਆਂ ਉਹਨਾਂ ਨੇ ਕੁਆਟਰ 1 ਦੇ ਵਿੱਚ। ਹੁਣ ਤੁਸੀਂ ਦੇਖ ਲਓ ਵੀ 4.5% ਮਤਲਬ 14 ਲੱਖ ਲੋਕਾਂ ਕੋਲੋਂ ਆਪਣੀਆਂ ਪੇਮੈਂਟਾਂ ਨਹੀਂ ਦਿੱਤੀਆਂ ਗਈਆਂ, ਉਹਨਾਂ ਨੇ ਮਿਸ ਕੀਤੀਆਂ। ਜਿਹੜੀਆਂ ਨਾਨ ਮਾਰਗੇਜ ਡੈਲਿੰਕੁਐਂਸੀਜ਼ ਨੇ, ਇਹ 9% ਤੇ ਪਹੁੰਚ ਗਈਆਂ। ਜਿਹੜੀ ਡੈਲਿੰਕੁਐਂਸੀ ਰੇਟ ਆ ਕ੍ਰੈਡਿਟ ਕਾਰਡ ਦੇ ਲਈ, ਆਟੋ ਲੋਨ ਦੇ ਲਈ, ਇਹ ਸਾਰਾ ਕੁਝ 8.9% ਦੇ ਉੱਤੇ ਚਲੇ ਗਿਆ। ਇੱਕ ਤਾਂ ਜਿਹੜੀ ਘਰ ਦੀ ਤੁਹਾਡੀ ਮਾਰਗੇਜ ਆ ਉਹ, ਦੂਜਾ ਕ੍ਰੈਡਿਟ ਕਾਰਡ ਦੀ ਪੇਮੈਂਟ ਜਾਂ ਜਿਹੜਾ ਕੋਈ ਕਾਰ ਲਈ ਆ ਉਹਦਾ ਸਾਰਾ ਕੁਝ। ਜਿਹੜੀ ਦੂਜੀ ਆ, ਜਿਹੜੀ ਨਾਨ ਮਾਰਗੇਜ ਡੈਲਿੰਕੁਐਂਸੀ ਆ, ਉਹ ਡੈਲਿੰਕੁਐਂਸੀ ਰੇਟ ਜਿਹੜਾ ਉਹ 8.9% ਦੇ ਉੱਤੇ ਚਲਿਆ ਗਿਆ। ਮਾਰਗੇਜ ਡੈਲਿੰਕੁਐਂਸੀ ਰੇਟ ਵੀ ਵੱਧ ਰਿਹਾ ਆ, ਮਤਲਬ ਉਹ ਜਦੋਂ ਬੰਦੇ ਕੋਲੋਂ ਮਾਰਗੇਜ ਨਹੀਂ ਦਿੱਤੀ ਜਾਂਦੀ, ਉਹ ਜਿਹੜਾ ਮਾਰਗੇਜ ਡੈਲਿੰਕੁਐਂਸੀ 6.5% ਦੇ ਉੱਤੇ ਚਲੇ ਗਿਆ, ਜੇ ਇਹਨੂੰ 6.5% ਵੱਧ ਗਿਆ ਜੇ ਇਹਨੂੰ ਪਿਛਲੇ ਸਾਲ ਦੇ ਨਾਲ ਕੰਪੇਅਰ ਕੀਤਾ ਜਾਵੇ। ਜਿਹੜੇ ਜੈਨ ਜ਼ੀ ਤੇ ਯੰਗ ਅਡਲਟਸ ਨੇ, ਉਹਨਾਂ ਦੇ ਉੱਤੇ ਸਭ ਤੋਂ ਵੱਧ ਅਸਰ ਪਿਆ। 18 ਤੋਂ 25 ਸਾਲਾਂ ਵਾਲੇ, ਉਹਨਾਂ ਦੇ ਵਿੱਚ 15% ਵਾਧਾ ਹੋਇਆ ਮਿਸਡ ਪੇਮੈਂਟ ਦੇ ਵਿੱਚ, ਤੇ ਉਹਨਾਂ ਦੇ ਜਿਹੜੀਆਂ ਕ੍ਰੈਡਿਟ ਕਾਰਡ ਡੈਲਿੰਕੁਐਂਸੀ ਆ 5.38% ਤੇ ਪਹੁੰਚ ਗਈ। ਇਹ ਬਹੁਤ ਦਿਲਚਸਪ ਤੇ ਬੜੀ ਜਿਹੜੀ ਇੱਕ ਚਿੰਤਾ ਵਾਲੀ ਗੱਲ ਆ। ਮਾਰਗੇਜ ਡੈਲਿੰਕੁਐਂਸੀ ਦੇ ਵਿੱਚ ਜਦੋਂ ਬੰਦੇ ਕੋਲੋਂ ਮਤਲਬ ਘਰ ਚਲਿਆ ਜਾਂਦਾ ਉਹਦਾ ਵੀ ਉਹਦੇ ਕੋਲੋਂ ਮਾਰਗੇਜ ਨਹੀਂ ਦਿੱਤੀ ਜਾਂਦੀ, ਅੰਟੈਰੀਓ ਨੰਬਰ 1 ਦੇ ਉੱਤੇ ਆ।
ਜਿਹੜੀਆਂ 90 ਪਲੱਸ ਡੇ Mortgage, ਮਤਲਬ ਇੱਕ ਕਿਸ਼ਤ ਤੁਹਾਡੀ ਮਿਸ ਹੋ ਗਈ ਪੇਮੈਂਟ ਦੀ, ਚਲੋ ਕੋਈ ਗੱਲ ਨਹੀਂ, ਦੂਜੀ ਹੋ ਗਈ, ਜਦੋਂ ਤੀਜੀ ਵੀ ਮਿਸ ਹੋ ਗਈ, 90 ਦਿਨ ਉੱਤੇ ਚਲੇ ਗਏ, ਉਹਦੇ ਵਿੱਚ ਕਾਫੀ ਜ਼ਿਆਦਾ ਉੱਥੇ ਵਾਧਾ ਹੋਇਆ ਦੱਸਿਆ ਜਾ ਰਿਹਾ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡੈਲੀਕੁਐਂਸੀਜ਼ ਬਹੁਤ ਜ਼ਿਆਦਾ ਵੱਧ ਰਹੀਆਂ। ਇੱਥੇ ਲੋਕਾਂ ਕੋਲੋਂ Mortgage ਨਹੀਂ ਦਿੱਤੀ ਜਾ ਰਹੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ 33.3% ਦੇ ਉੱਤੇ ਰੇਟ ਚਲਿਆ ਗਿਆ। ਇਹ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਆ। ਦੂਜਾ ਜਿਹੜਾ ਸਬ ਪ੍ਰਾਈਮ ਬੋਰੋਅਰ ਆ, ਉਹ ਦੁੱਗਣੇ ਹੋ ਗਏ ਆ ਵੀ ਉਹਨਾਂ ਨੇ ਲੇਟ ਹੋਣਾ ਹੀ ਹੋਣਾ ਆ। ਸਬ ਪ੍ਰਾਈਮ ਕੰਜ਼ਿਊਮਰ ਜਿਹੜੇ ਆ, ਉਹ ਦੁੱਗਣੇ ਹੋ ਗਏ ਆ ਇਹ ਸਾਰੇ ਕ੍ਰੈਡਿਟ ਕਾਰਡ ਤੇ ਦੂਜੇ ਲੋਨ ਦੇ ਵਿੱਚ। ਕਾਰਾਂ ਦੀਆਂ ਕਿਸ਼ਤਾਂ ਵੀ ਲੋਕਾਂ ਕੋਲੋਂ ਪੇਮੈਂਟਾਂ ਟੁੱਟ ਗਈਆਂ। ਜਿਹੜੀ ਆਟੋ ਲੋਨ ਡੈਲਿੰਕੁਐਂਸੀ ਆ, ਉਹ 1.56 ਦੇ ਉੱਤੇ ਪਹੁੰਚ ਗਈ ਆ। ਇਹ ਵੀ ਵੱਡੀ ਗੱਲ ਆ। ਸੋ ਓਵਰਆਲ ਕੈਨੇਡਾ ਦੇ ਵਿੱਚ ਜਿਹੜੀਆਂ Mortgage ਲੋਕਾਂ ਕੋਲੋਂ ਜਿਹੜੇ ਨਹੀਂ ਦੇ ਸਕਦੇ, ਉਹਨਾਂ ਦੀ ਗਿਣਤੀ ਵਧੀ ਆ। Mortgage ਦੇ ਵਿੱਚ ਵੀ, ਕ੍ਰੈਡਿਟ ਕਾਰਡ ਦੀ ਪੇਮੈਂਟ ਦੇ ਵਿੱਚ ਵੀ, ਕਾਰਾਂ ਦੀਆਂ ਪੇਮੈਂਟਾਂ ਵਿੱਚ ਵੀ, ਸਪੈਸ਼ਲੀ ਜਿਹੜੇ ਯੰਗ ਨੇ ਉਹਨਾਂ ਦੇ ਵਿੱਚ। ਜਿਹੜੇ ਅੰਟੈਰੀਓ ਤੇ BC ਆ, ਇਹਦੇ ਵਿੱਚ ਹਾਲਤ ਜ਼ਿਆਦਾ ਮਾੜੀ ਆ। ਹੁਣ ਪਿੱਛੇ ਜੇ ਲੋਕ ਜਦੋਂ ਕੋਵਿਡ-19 ਹੋਇਆ, ਕੋਵਿਡ-19 ਤੋਂ ਬਾਅਦ ਲੋਕਾਂ ਦੇ ਬਿਜ਼ਨਸਾਂ ਦੇ ਉੱਤੇ ਵੀ ਅਸਰ ਪਿਆ। ਉਸ ਵੇਲੇ ਲੋਨ ਘੱਟ, ਮਤਲਬ ਸਸਤੇ ਸੀਗੇ, ਵਿਆਜ ਦਰ ਘੱਟ ਸੀਗੀ, ਲੋਕਾਂ ਨੇ ਲੈ ਵੀ ਲਿਆ ਕੋਵਿਡ ਤੋਂ ਬਾਅਦ। ਹੁਣ ਉਹਦੇ ਤੋਂ ਬਾਅਦ ਕਈ ਲੋਕਾਂ ਦਾ ਕੰਮਕਾਰ ਜਿਹੜਾ ਚਲੇ ਗਿਆ ਔਰ ਸਸਕਾਚਵਨ ਦੇ ਵਿੱਚ 0.73% ਹੋਮਓਨਰ ਜਿਹੜੇ ਆ, ਉਹ ਬਿਹਾਈਂਡ ਪੇਮੈਂਟ ਨੇ। ਇਹ ਕੈਨੇਡਾ ਦੇ ਵਿੱਚ ਕਾਫੀ ਜ਼ਿਆਦਾ ਦੱਸਿਆ ਜਾ ਰਿਹਾ, ਮਤਲਬ ਹਾਈਐਸਟ ਦੱਸਿਆ ਜਾ ਰਿਹਾ। ਜਿਹੜੀ ਨੈਸ਼ਨਲ ਐਵਰੇਜ ਆ, ਉਹਦੇ ਨਾਲੋਂ ਦੁੱਗਣਾ ਦੱਸਦੇ ਆ। ਪਰ ਐਕਸਪਰਟ ਕਹਿੰਦੇ ਆ ਕਿ ਸਸਕਾਚਵਨ ਦੀ ਸਿਚੁਏਸ਼ਨ ਹਜੇ ਵੀ ਬੈਟਰ ਆ, ਪਰ ਜਿਹੜੇ ਪ੍ਰੋਵਿੰਸ ਸਟਰਗਲ ਕਰ ਰਹੇ ਨੇ, ਜਿੱਦਾਂ ਪਹਿਲਾਂ ਦੱਸਿਆ, ਅੰਟੈਰੀਓ ਤੇ ਬ੍ਰਿਟਿਸ਼ ਕੋਲੰਬੀਆ, ਉਹ ਜ਼ਿਆਦਾ ਵਰਸ ਨੇ। ਉਹਨਾਂ ਦੇ ਵਿੱਚ ਜਿਹੜੀਆਂ ਮਿਸਡ ਡੈਲੀਕੁਐਂਸੀਜ਼ ਨੇ, ਡੈਲੀਕੁਐਂਸੀਜ਼ ਦਾ ਮਤਲਬ ਜਦੋਂ ਤੁਹਾਡੀ ਕਿਸ਼ਤ ਟੁੱਟਦੀ ਹੈ, ਜਦੋਂ ਤੁਹਾਡੇ ਕੋਲੋਂ ਪੇਮੈਂਟ ਦਿੱਤੀ ਨਹੀਂ ਜਾਂਦੀ, ਉਹਨਾਂ ਦੀ ਗਿਣਤੀ ਜਿਹੜੀ ਕਾਫੀ ਜ਼ਿਆਦਾ ਵੱਧ ਰਹੀ ਹੈ। ਜਿਨ੍ਹਾਂ ਦੇ ਘਰ ਆ, ਜਿਹੜੇ Mortgage ਦਿੰਦੇ ਆ, ਉਹਨਾਂ ਨੂੰ ਇੱਕ ਤਰੀਕੇ ਨਾਲ ਪੇਮੈਂਟ ਸ਼ੌਕ ਲੱਗ ਰਿਹਾ ਜਦੋਂ ਉਹ Mortgage renew ਕਰਾਉਂਦੇ ਆ, ਕਿਉਂਕਿ ਜਦੋਂ ਪੈਂਡੈਮਿਕ ਦੇ ਵਿੱਚ ਉਹਨਾਂ ਨੇ Mortgage ਲਈ ਸੀ, ਉਹ ਬਹੁਤ ਘੱਟ ਵਿਆਜ ਦਰਾਂ ਤੇ ਉੱਤੇ ਸੀਗੀ। ਪਰ ਹੁਣ ਜਦੋਂ ਉਹ Mortgage ਆਪਣੀ ਰੀਨਿਊ ਕਰਾ ਰਹੇ ਆ, ਹੁਣ 5 ਸਾਲਾਂ ਬਾਅਦ ਮੰਨ ਲਓ ਵਾਰੀ ਆਈ ਜਿਨ੍ਹਾਂ ਦੀ 24-25 ਦੇ ਵਿੱਚ, ਉਹ ਇੱਕ ਪੇਮੈਂਟ ਸ਼ੌਕ ਲੱਗ ਰਿਹਾ ਵੀ ਇੰਨੀ ਜ਼ਿਆਦਾ ਪੇਮੈਂਟ ਕਿਵੇਂ ਹੋ ਗਈ। ਸੋ ਦੱਸਦੇ ਆ ਕਿ ਟੈਰਿਫ ਦੇ ਨਾਲ ਹਾਲਾਤ ਜਿਹੜੇ ਹੋਰ ਮਾੜੇ ਹੋਣਗੇ ਤੇ ਜ਼ਿਆਦਾ ਜਿਹੜੀ ਸਮੱਸਿਆ ਹੈ ਕੈਨੇਡਾ ਦੇ ਵਿੱਚ Mortgage ਨੂੰ ਲੈ ਕੇ ਪੈਦਾ ਹੋ ਸਕਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।